ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਕਾ ਗਲਾਕੜ Ladda Puadhi। ਆ ਲਾਡਾ ਡਿਸਕਸ਼ਨ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਜਿਤਨੇ ਮੇਰੇ ਵੀਰ ਭੈਣ ਭਾਈ ਮਾਰੇ ਗੈਲ ਜੁੜੇ ਵੇ, ਸਾਰਿਆਂ ਨੂੰ ਵੀਰ ਅੱਜ ਕੇ ਇਸ ਪ੍ਰੋਗਰਾਮ ਕੇ ਵਿੱਚ ਮੈਂ ਬਹੁਤ ਬਹੁਤ ਸਾਰਿਆਂ ਦਾ ਸਵਾਗਤ। ਔਰ ਅੱਜ ਕੀਆਂ ਬੜੀਆਂ ਖਬਰਾਂ ਥਾਰੇ ਗੈਲ ਮੈਂ ਕਰ ਰਿਹਾ ਸਾਂਝੀਆਂ ਵੀਰ। ਔਰ ਇਸਕੇ ਵਿੱਚ ਮੈਂ ਵੀਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਵੀਰ, ਕਹਿ ਪੰਜਾਬ ਕੇ ਵਿੱਚ ਨਾ, ਕਹਿ ਪੰਜਾਬ ਕੇ ਧੀ ਪੁੱਤਾਂ ਨੂੰ ਕਹਾ ਕੰਮ ਦੇਣ ਵਾਸਤੇ ਮਾਨੇ ਕਰ ਲਈ ਤਿਆਰੀ। ਔਰ ਕਹਿ ਰਿਹਾ ਵੀਰ ਪੂਰੇ 10,000 ਪੁਲਿਸ ਵਾਲੇ ਬੰਦੇ ਭਰਤੀ ਕਰਨੇ ਕਾ, ਪੁਲਿਸ ਮੁਲਾਜ਼ਮ 10,000 ਭਰਤੀ ਕਰਨੇ ਕਾ ਮਾਨੇ। ਔਰ ਵੀਰ ਇਸ ਕਰ ਕਾ ਕਹਿ ਰਿਹਾ ਸਾਰੇ ਪੰਜਾਬ ਕੇ ਧੀਆਂ ਪੁੱਤਾਂ ਨੂੰ, ਇਹ ਛੋਕਰੇ ਛੋਕਰੀਆਂ ਨੂੰ ਕਹਾ ਨੌਕਰੀਆਂ ਮਿਲੇਗੀਆਂ, ਪਰਵਾਹ ਨਾ ਮੰਨੋ ਕਾ ਥਮ ਸਾਰੇ ਵੀਰ। ਇਹ ਦੇਖ ਲਿਓ ਵੀਰ, ਭਗਵੰਤ ਮਾਨ ਕਹਿ ਰਿਹਾ। ਹਰ ਮੈਨੂੰ ਭਗਵੰਤ ਮਾਨ ਕੀ ਸਮਝ ਮਾ ਨਹੀਂ ਆਂਦੀ ਵੀ ਪੁਲਿਸ ਤੰਨਾ ਇਤਨੀ ਭਰਤੀ ਕਰ ਕਾ ਉਰਾ ਦੱਸ ਪੰਜਾਬ ਕੇ ਵਿੱਚ ਮੈਂ ਕਿਹੜੀਆਂ ਜੰਗਾਂ ਜੁੱਧਾਂ ਲੱਗ ਰਹੀਆਂ ਜਿਹੜੀ ਇਤਨੀ ਪੁਲਿਸ ਕੀ ਲੋੜ ਪੈ ਗਈ ਹੈ, ਇਤਨੀ ਪੁਲਿਸ ਕੀ ਲੋੜ ਕਿਉਂ ਪੈ ਗਈ ਹੈ ਵੀ ਜਿਹੜੀ ਤੁਮ ਇਤਨੀ ਭਰਤੀ ਕਰਨੀ ਸ਼ੁਰੂ ਕਰਤੀ। ਇਹ ਵੀ ਦੇਖ ਲਿਓ, ਜਿਸ ਤਰ੍ਹਾਂ ਬਾਦਲ ਪੁਲਿਸ ਕੇ ਪਿੱਛੇ ਪਏ ਵੇ ਨਾ, ਪੁਲਿਸ ਭਰਤੀ ਕਰ ਲਿਓ, ਪੁਲਿਸ ਭਰਤੀ ਕਰ ਲਿਓ, ਇਸ ਤਰ੍ਹਾਂ ਇਹ ਭਗਵੰਤ ਮਾਨ ਵੀ ਪੁਲਿਸ ਕੇ ਪਿੱਛੇ ਪੈ ਗਿਆ। ਇਹ ਭਰਤੀ ਕਰਨੀ ਤਾਂ ਮਾਸਟਰ ਭਰਤੀ ਕਰ ਲਿਓ, ਡਾਕਟਰ ਭਰਤੀ ਕਰ ਲਿਓ, ਜਿਨ੍ਹਾਂ ਕੀ ਲੋੜ ਸਭ ਤੋਂ ਜ਼ਿਆਦਾ ਵੀਰ। ਪਰ ਭਗਵੰਤ ਮਾਨ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਮੈਂ ਕ੍ਰਾਈਮ ਬਹੁਤ ਵੱਧ ਗਿਆ ਵੀਰ, ਇਸ ਕਰ ਬੰਦੇ ਵੱਧ ਗਏ, ਪੁਲਿਸ ਕਾ ਉਤਨੀ ਹੋਗਾ, ਪੁਲਿਸ ਵਾਲੇ ਵਿਚਾਰੇ ਕਿਆ ਕਰੇ। ਚਲੋ ਚੰਗੀ ਬਾਤ ਵੀਰ, ਪੁਲਿਸ ਕੀ ਵੀ ਲੋੜ ਪਵੇਗੀ, ਪਰ ਇਸਕੇ ਗੈਲ ਗੈਲ ਮਾਸਟਰਾਂ ਕੀ ਵੀ ਲੋੜ ਹੈ। ਮਾਸਟਰਾਂ ਉੱਪਰ ਟੈਂਕੀਆਂ ਪਰ ਤਲੇ ਤਾਰਨੇ ਨੂੰ ਥਾਨਾ ਪੁਲਿਸ ਭਰਤੀ ਕਰ ਲੈਣੀ ਵੀਰ। ਇਹ ਜਿਹੜੇ ਟੈਂਕੀਆਂ 'ਤੇ ਚੜੇ ਵੇ ਤਲੇ ਤਾਰ ਕਾ ਸਕੂਲਾਂ ਭੇਜੋ ਇਹਨਾਂ ਨੂੰ, ETT ਮਾਸਟਰਾਂ ਨੂੰ ਪੱਕੇ ਕਰੋ ਵੀਰ। ਇਹੋ ਕੰਮ ਤਾਂ ਕਰਦੇ ਨਹੀਂ ਵੀਰ, 10,000 ਦਾ ਪੁਲਿਸ ਵਾਲੇ ਨਵੇਂ ਭਰਤੀ ਕਰ ਲੈਣੇ ਮੰਨੇ। ਇਹੋ ਬਾਤ ਭਗਵੰਤ ਮਾਨ ਕਹਿ ਰਿਹਾ ਵੀਰ। ਚਲੋ ਦੇਖੋ ਵੀਰ ਅੱਗਾ ਇਸਕੇ ਵਿੱਚ ਮਾ ਕਿਆ ਬਣੇਗਾ। ਪਰ ਇਸਕੇ ਗੈਲ ਗੈਲ ਭਗਵੰਤ ਮਾਨ ਯੋ ਬਾਤ ਕਹਿ ਰਿਹਾ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਕਹਾ ਆਪਾਂ ਨੇ, ਯੋ ਪੰਜਾਬ ਨੂੰ ਕਹਾ ਰੰਗਲਾ ਪੰਜਾਬ ਬਣਾਉਣਾ ਔਰ ਯੋ ਸੁਪਨਾ ਕਹਾ ਪੂਰਾ ਕਰਨਾ ਔਰ ਇਸ ਰੰਗਲੇ ਪੰਜਾਬ ਨੂੰ ਕਹਾ ਪੰਜਾਬ ਹੀ ਬਣਾਉਣਾ ਕਹਾ, ਨਾ ਆਪਾਂ ਨੇ ਪੈਰਿਸ ਬਣਾਉਣਾ, ਨਾ ਕੈਲੀਫੋਰਨੀਆ ਬਣਾਉਣਾ, ਯੋ ਨਾ ਲੰਡਨ ਬਣਾਉਣਾ, ਪੰਜਾਬ ਬਣਾਉਣਾ ਬਸ। ਇਹ ਦੇਖ ਲਿਓ ਵੀਰ, ਇਹ ਦੇਖ ਲਿਓ, ਮੈਨੂੰ ਲੱਗ ਰਿਹਾ ਵੀ ਜਿਹੜੀ ਸੋਚ ਭਗਵੰਤ ਮਾਨ ਨੇ ਰੱਖੀ ਵੀ ਇਸ ਹਿਸਾਬ ਕੇ ਭਗਵੰਤ ਮਾਨ ਹੀ ਜਿੱਤੇਗਾ ਅੱਗਾ ਵੀਰ। ਬਾਕੀ ਤੋਂ ਇਹ ਨਕਸ਼ੇ ਬਣਾਉਣ ਲੱਗ ਰਹੇ ਆਪਣੀ ਆਪਣੀ ਕੋਠੀਆਂ ਕੇ। ਬਾਕੀ ਪੰਜਾਬ ਕੇ ਵਿੱਚ ਮੈਂ ਜਿਹੜੇ ਨਸ਼ੇ ਕੇ ਤਸਕਰ, ਨਸ਼ਾ ਵੇਚਣੇ ਵਾਲੇ, ਇਹਨਾਂ ਨੇ ਦੇਖ ਲਿਓ ਵੀਰ, ਪਹਿਲਾਂ ਹੀ ਭਗਵੰਤ ਮਾਨ ਕੇ ਰਾਜ ਮਾ, ਇਸ ਤੇ ਪਹਿਲਾਂ ਵੀ ਪੰਜਾਬ ਨੂੰ ਰੰਗਲਾ ਹੀ ਬਣਾਇਆ ਵਾ ਵੀਰ, ਰੰਗਲਾ ਪੰਜਾਬ ਬਣਾਇਆ ਵਾ। ਨਹੀਂ ਯਕੀਨ ਤਾਂ ਵੀ ਇੱਕ ਵਾਰ ਵੀਰ ਔਰ ਵਿਜੇ ਪ੍ਰਤਾਪ ਸਿੰਘ ਕੀ ਬਾਤ ਸੁਣੋ ਥਾ। ਆਹ ਬੰਦਾ ਵਿਚਾਰਾ ਬਾਹਰ ਰੌਲਾ ਪਾ ਰਿਹਾ ਥਾਰਾ ਆਪਣਾ MLA। ਇਬ ਥਾ 92 ਤੋਂ ਗਿਣਦੇ ਨਹੀਂ, 91 ਗਿਣਾ ਕਿ ਵੀ ਵਾਹ ਬੰਦਾ ਬਾਗੀ। ਪੰਜਾਬ ਕੇ ਵਿੱਚ ਨਸ਼ੇ ਕੀ ਬਾਤ ਕਰਾ ਵੀ ਪੰਜਾਬ में नशा बहुत बिक रहा, इसके ऊपर थोड़ा ਜਿਹਾ ਨਾ ਠੰਡੇ ਦਿਮਾਗ ਨਾਲ ਸੋਚੋ।
और उधर भगवंत मान कह रहा का जेड़े बंदे बेईमान थे, जिन्हें के दिल में खोट था, पाप था, कहा वाह बंदे कहा जलंधर वाले ने लाए पछाण। जलंधर वाले कह रहे कहा भी बेईमान बंदिਆਂ ਨੂੰ ਅੱਗਾ ਨਹੀਂ ਆਣ ਦੇਣਾ, ਔਰ ਇਸ ਕਰਕੇ ਬੇਈਮਾਨ ਬੰਦਿਆਂ ਨੂੰ ਕਹਾ ਸਬਕ ਸਿਖਾਤਿਆ ਔਰ ਬੇਈਮਾਨ ਬੰਦਿਆਂ ਨੂੰ ਹਰਾ ਕਾ ਕਹਾ ਘਰਾਂ ਬਿਠਾਤਿਆ। ਕਹਾ ਇਸ ਤਰ੍ਹਾਂ ਕੇ ਦਲ ਬਦਲੂਆਂ ਤੇ ਕਹਾ ਬਚਣੇ ਕੀ ਲੋੜ ਮਨ। ਇਹ ਬਾਤ ਭਗਵੰਤ ਮਾਨ ਕਹਿ ਰਿਹਾ, ਮੈਨੂੰ ਤਾਂ ਭਗਵੰਤ ਮਾਨ ਕੀ ਸਮਝ में नहीं ਆਂਦੀ ਵੀਰ। ਵੀ ਉਹ ਕਹ ਰਹਾ ਕਹਾ ਦਲ ਬਦਲੂਆਂ ਤੇ ਬਚੋ। ਭਗਵੰਤ ਮਾਨ ਨੂੰ ਪੁੱਛੇ ਵੀ ਜਿਹੜੇ ਤਾਂ 92, ਇਸਕੇ ਵਿੱਚ ਮੈਂ 30-40 ਬੰਦੇ ਤੇਰੇ ਵੀ ਵੀਰ ਆਲੇ ਦੁਆਲੇ ਤੇ ਫੜਕਾ ਪਾਰਟੀ ਮੈਂ ਭਰਤੀ ਕਰੇ ਵੇ। ਨਹੀਂ ਯਕੀਨ ਤਾਂ ਦੇਖ ਲਿਓ ਚੈੱਕ ਕਰਕਾ ਹੈ। ਇਹ ਕਹਾ ਵੀ ਬੰਦੇ ਕਹਾ ਸਾਰੇ ਦਲ ਬਦਲੂ। ਇਹ ਦਲ ਬਦਲੂ ਜਿਹੜਾ ਜਲੰਧਰ ਤੇ ਜਿੱਤਿਆ, ਜੋ ਵੀ ਤਾਂ ਥਾਰਾ ਦਲ ਬਦਲੂ ਹੈ। ਪਹਿਲਾਂ ਫੁੱਲ ਵਾਲਿਆਂ ਦਾ ਥਾ, ਇਹ ਝਾੜੂ ਵਾਲਿਆਂ ਦਾ ਹੋ ਗਿਆ। ਇਹ ਵਿਚਾਰੇ 92 ਦੇ ਵਿਚਾਰੇ ਇਤਨੀ ਮਿਹਨਤ ਕਰ ਕਾ ਯੋ ਐਮਐਲਏ ਬਣੇ। ਇਹ ਲੋਕ ਸਭਾ ਇਲੈਕਸ਼ਨ ਕੇ ਵਿੱਚ ਮਾ ਦੋ ਤਿੰਨਾਂ ਨੂੰ ਛੱਡ ਕੇ ਬਾਕੀ ਕਿਸੇ ਨੂੰ ਮੌਕਾ ਦਿਆ ਥਾ ਨਾ, ਨਵੇਂ ਬੰਦੇ ਨੂੰ ਮੌਕਾ ਦੇ ਰਹੇ, ਜਿਹੜੇ ਦਰੀਆਂ ਵਿਛਾ ਰਹੇ ਵੀਰ ਉੱਥਾ ਵਿਚਾਰੇ ਮਿਹਨਤ ਕਰ ਰਹੇ, ਦਰੀਆਂ ਵਿਛਾਣ ਕੇ ਵਿੱਚ ਮਾ ਦਿਨ ਰਾਤ ਇੱਕ ਕਰੀ ਵੀ, ਉਹਨਾਂ ਨੂੰ ਕੋਈ ਮੌਕਾ ਨਹੀਂ। ਔਰ ਇੱਕ ਗੱਲ ਯਾਦ ਰੱਖਿਓ, ਕਾਂਗਰਸ ਵਾਲੇ, ਬੀਜੇਪੀ ਵਾਲੇ, ਅਕਾਲੀ ਦਲ ਵਾਲੇ, ਹਾਥੀ ਵਾਲੇ, ਜਦ ਵੀ ਇਨਕਾ ਸੂਤ ਲੱਗੇਗਾ ਨਾ, ਇਹ ਆਪਣੀ ਪਾਰਟੀ में ਲੰਘ ਜਾਏਂਗੇ ਵੀਰ, ਕਿਉਂਕਿ ਦਲ ਬਦਲੂ ਕਦੇ ਹੀ ਇੱਕ ਪਾਰਟੀ ਕਾ ਹੋਇਆ ਹੀ ਨਹੀਂ ਵੀਰ। ਇਸ ਕਰਕੇ ਵੀਰ ਯੋ ਕਹਿ ਲਿਓ। ਔਰ ਉਧਰ ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ, ਇਸਨੇ ਇੱਕ ਪੁਲ ਕੀ ਫੋਟੋ ਪਾਈ, ਬਾ ਕਹਿ ਰਿਹਾ ਕਹਾ ਯੋ ਦੇਖ ਲਿਓ, ਕਹਾ ਪੁਲ ਜੰਮੂ ਕਟੜਾ ਹਾਈਵੇ ਜਿਹੜਾ ਕਹਾ ਬਣ ਰਿਹਾ ਥਾ ਉਰਾ, ਇਸਕੇ ਵਿੱਚ ਮੈਂ ਭਗਵੰਤ ਮਾਨ ਨੇ ਕਹਾ ਅੜਿੱਕਾ ਅੜਾਤਾ। ਔਰ ਇਸਕੇ ਵਿੱਚ ਕਹਿ ਰਿਹਾ ਬਈ 3303 ਕਰੋੜ ਕਾ ਇੱਕ ਪ੍ਰੋਜੈਕਟ, ਰਾਸ਼ਟਰੀ ਰਾਜਮਾਰਗ ਔਰ ਹੋਰ ਕਈ ਪ੍ਰੋਜੈਕਟ ਜਿਹੜੇ ਸੜਕਾਂ ਵਾਲੇ ਕਹਾ ਬਈ, ਜਿਸਕੇ ਵਿੱਚ ਮੈਂ 4 ਕਰੋੜ 9042 ਲੱਖ ਯੋ ਕਹਾ ਪ੍ਰੋਜੈਕਟ ਸਾਰੇ ਕਹਾ ਪਿੱਛਾ ਮੁੜ ਰਹੇ ਵਾਪਸ, ਕਹਾ ਦਿੱਲੀ ਵਾਲੇ ਵਾਪਸ ਕਰ ਰਹੇ ਪ੍ਰੋਜੈਕਟਾਂ ਨੂੰ। ਭਗਵੰਤ ਮਾਨ ਕਹਾ ਰਾਹ ਨਹੀਂ ਦਿੰਦਾ ਇਹਨਾਂ ਨੂੰ, ਇਸ ਕਰਕੇ ਪੰਜਾਬ ਦਾ ਵਿਕਾਸ ਰੁਕ ਗਿਆ। ਪਰ ਮੈਂ ਯੋ ਕਹਾਂ ਵੀਰ, ਇਹ ਜੋ ਪ੍ਰੋਜੈਕਟ ਬੰਦ ਹੋ ਗਏ ਠੀਕ ਆ, ਇਹ ਮੈਨੂੰ ਯੋ ਦੱਸੋ ਵੀਰ, ਇਹ ਜੰਮੂ ਕਟੜਾ ਹਾਈਵੇ ਬਣਾ ਰਹੇ ਪੰਜਾਬ ਕੇ ਵਿੱਚ, ਇਸ ਤੇ ਪਹਿਲਾਂ 44 ਨੈਸ਼ਨਲ ਹਾਈਵੇ ਹੈ ਨਾ, ਅੰਮ੍ਰਿਤਸਰ ਤੇ ਚੱਲ ਗਾ ਕੰਨਿਆ ਕੁਮਾਰੀ ਤੱਕ ਮੁੱਕ ਰਿਹਾ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਯੋ ਰਾਜਪੁਰੇ ਨੂੰ ਹੋਗਾ ਦਿੱਲੀ ਜਾ ਰਹੇ, ਕਰਨਾਲ ਨੂੰ ਹੋਗਾ ਦਿੱਲੀ ਜਾ ਰਹੇ। ਇਹ ਇਸਕੇ ਉੱਪਰ ਦੱਸ ਕਿਆ ਹੋਰ ਬੰਦੇ ਉੜਕਾ ਲੰਘ ਜਾਏਂਗੇ? ਪੰਜਾਬ ਦੀਆਂ ਜਿਹੜੀਆਂ ਜੋ ਉਪਜਾਊ ਜ਼ਮੀਨਾਂ, ਇਸਕੇ ਉੱਪਰ ਸੜਕਾਂ ਹੀ ਸੜਕਾਂ ਵਿਛਾਤੀਆਂ, ਔਰ ਉਪਜਾਊ ਜ਼ਮੀਨਾਂ ਕੇ ਉੱਪਰ ਸੜਕਾਂ ਬਣ ਗਈਆਂ ਵੀਰ, ਪੰਜਾਬ ਅਨਾਜ ਕਹਾਂ ਦੇ, ਇਹ ਦੱਸ ਕਿੱਥਾ ਬੀਜेंगे ਫਿਰ? ਸੜਕਾਂ ਕੇ ਉੱਪਰ ਬੀਜेंगे ਥਮ ਅਨਾਜ? ਦੱਸ। ਬਾਕੀ ਮੈਨੂੰ ਤਾਂ ਯੋ ਪ੍ਰਧਾਨ ਜੀ ਕੀ ਨਹੀਂ ਸਮਝ ਮਾ ਆਂਦੀ ਵੀ ਲੋਕਾਂ ਨੂੰ ਟਰੱਕ ਨੋਟਾਂ ਕੇ ਪੰਜਾਬ ਨੂੰ ਆਂਦੇ ਤੋਂ ਦਿਖੇ ਨਹੀਂ, ਪੰਜਾਬ ਦੇ ਜਿਹੜੇ ਨੋਟਾਂ ਕੇ ਟਰੱਕ ਵਾਪਸ ਜਾ ਰਹੇ, ਯੋ ਇਹਨਾਂ ਨੂੰ ਸਾਰਿਆਂ ਨੂੰ ਦਿਖਣ ਲੱਗ ਗਏ। ਕਹਾ ਵੀ ਪੰਜਾਬ ਕੇ ਵਿੱਚ ਮੈਂ ਯੋ ਕੰਮ ਹੋ ਗਿਆ, ਯੋ ਕੰਮ ਹੋ ਗਿਆ। ਦੱਸ ਯੋ। ਬਾਕੀ ਮੈਂ ਯੋ ਬਾਤ ਕਹਿ ਰਿਹਾ ਵੀਰ, ਵੈਸੇ ਯੋ ਅਕਾਲੀ ਦਲ ਵਾਲੇ ਵੀ ਦੇ ਤਰਲੋ ਮੱਛੀ ਹੋ ਰਹੇ, ਇਹ ਪ੍ਰਧਾਨ ਜੀ ਦੇ ਵਿਚਾਰੇ ਕਿਤਨੇ ਜ਼ੋਰ ਮਾਰ ਰਹੇ, ਕਹਾ ਵੀ किसी ना किसी ਹੀਲੇ ਵਸੀਲੇ ਮੇਰੀ ਪ੍ਰਧਾਨਗੀ ਬਾਜੇ, ਜਿੱਤਣੇ ਕੀ ਤਾਂ ਦੂਰ ਕੀ ਬਾਤ।
ਇਹ तो जीतने वाला काम भी बहुत औखा हो गया ਵੀਰ। और आम आदमी पार्टी का कहा नकाबपोश हो गया, कहा नकाब खुल गया आम आदमी पार्टी का। यो सुखबीर बादल कह रहा, कहा भी लारेंस बिश्नोई की कहा इंटरव्यू जेड़ी कहा पंजाब की जेल में हुई, कहा इब तो इनके अपने बंदे ਮੰਨਣ ਲੱਗ ਗਏ। ਸਿੱਟ ਨੇ ਕਹਾ ਸਪਸ਼ਟ ਕਰ ਦਿਆ, ਕਹਾ ਵੀ यो ਜਿਹੜੀ ਇੰਟਰਵਿਊ ਹੋਈ ਕਹਾ ਲਾਰੈਂਸ ਬਿਸ਼ਨੋਈ ਕੀ, यो ਇੰਟਰਵਿਊ ਕਹ ਰਹੇ ਵੀਰ ਆ ਪੰਜਾਬ ਕੀ ਜੇਲ੍ਹ ਕੇ ਵਿੱਚ ਹੀ ਹੋਈ। और पहले भगवंत मान और पंजाब का डीजीपी कह रहा था कहा ये इंटरव्यू तो पंजाब में हुई नहीं, कहा पंजाब से बाहर हुई। ਦੱਸੋ, ਝੂਠ ਦਾ ਕਹਾ ਨਕਾਬ ਪਰਦਾ ਫਾਸ਼ ਹੋ ਗਿਆ ਝੂਠ ਦਾ, ਕਹਾ ਇਹ ਜਿਹੜਾ ਝੂਠ ਬੋਲ ਰਹੇਗਾ ਭਗਵੰਤ ਮਾਨ ਐਂਡ ਪਾਰਟੀ। ਦੱਸੋ, ਇਹ ਮੈਨੂੰ ਲੱਗ ਰਿਹਾ ਪੰਜਾਬ ਕੇ ਵਿੱਚ ਨਾ ਜਿਹੜਾ ਇਹ ਬੁਲਡੋਜ਼ਰ ਮੁੱਖ ਮੰਤਰੀ ਜੋਗੀ ਆਦਿੱਤਿਆਨਾਥ ਯੂਪੀ ਵਾਲਾ, ਇਹੋ ਲਾਣਾ ਪਵੇਗਾ ਪੰਜਾਬ ਕੇ ਵਿੱਚ। ਬਾਕੀ ਵੀਰ ਦੇਖ ਲਿਓ, ਇਨਸਾਫ ਆਮ ਲੋਕਾਂ ਨੂੰ ਕਿੱਥਾ ਮਿਲ ਜੇਗਾ? ਲਾਰੈਂਸ ਬਿਸ਼ਨੋਈ ਕੀ ਤਾਂ ਇੰਟਰਵਿਊ ਹੋ ਰਹੀਆਂ ਜੇਲ੍ਹ ਕੇ ਵਿੱਚ ਬੈਠੇ ਕੀਆਂ, ਥਮ ਉਮੀਦ ਕਰ ਸਕਾਂ ਕਿਸੇ ਨੂੰ ਇਨਸਾਫ ਮਿਲ ਜੇਗਾ ਪੰਜਾਬ ਦੇ ਵਿੱਚ? ਮੈਨੂੰ ਤਾਂ ਲੱਗਦਾ ਨਹੀਂ। ਔਰ ਉਧਰ ਚੰਦੂ ਮਾਜਰੇ ਦਾ ਛੋਕਰਾ, ਇਸ ਨੇ ਰੌਲਾ ਪਾਇਆ ਵਾ, ਕਹਾ ਬਾਹਾਂ ਖੜੀਆਂ ਕਰ ਕਾ ਸਾਰਿਆਂ ਨੇ ਕਿਹਾ ਗਾ ਪ੍ਰਧਾਨ ਜੀ ਨੂੰ ਕੁਰਸੀ ਤਲੇ ਤਾਰੋ, ਪ੍ਰਧਾਨ ਜੀ ਨੂੰ ਕੁਰਸੀ ਤਲੇ ਤਾਰੋ। ਕਹਾ ਸ਼੍ਰੋਮਣੀ ਅਕਾਲੀ ਦਲ ਕਹਾ ਥੱਲੇ ਜਾ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਮਿਆਰ ਟੁੱਟ ਗਿਆ, ਤਲੇ ਗਿਰ ਗਿਆ। यो चंदू माजरे का छोकरा कह रहा, इसका क्या नाम होता, हरिंदर, हरिंदर चंदू माजरा यो कह रहा ਵੀਰ। ਹਰ ਵੀਰ ਮੈਂ ਯੋ ਕਹਿ ਰਿਹਾ, ਚੰਦੂ ਮਾਜਰੇ ਨੂੰ ਜਾਗਾ ਪੁੱਛੇ ਵੀ ਇੱਕ ਪਰਿਵਾਰ ਇੱਕ ਟਿਕਟ ਗੈਲ ਥਮ ਸਹਿਮਤ? ਦੱਸੋ, ਇਹ ਥਮ ਰੌਲਾ ਪਾ ਰਹੇ ਸਭ ਤੇ ਵੱਧ, ਕਹਾ ਪ੍ਰਧਾਨ ਜੀ ਨੂੰ ਕੁਰਸੀ ਤਲੇ ਤਾਰੋ, ਕੁਰਸੀ ਤਲੇ ਤਾਰੋ। ਮੈਨੂੰ ਤਾਂ ਸਮਝ ਮਾ ਨਹੀਂ ਆਂਦੀ ਵੀਰ ਇਹਨਾਂ ਕੀ। ਮੈਂ ਤਾਂ ਯੋ ਕਹਿ ਰਿਹਾ ਵੀ ਥਮ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਨੇ ਠਾਓ, ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੇ ਨਾ ਤਲੇ ਤਾਰੋ ਵੀਰ। ਥਮ ਯੋ ਜਿਹੜਾ ਗੁਰਦੁਆਰਿਆਂ 'ਤੇ ਕਬਜ਼ੇ ਹੋਏ ਵੇ, ਯੋ ਕਬਜ਼ੇ ਛੱਡੋ, ਹਮ ਤਾਂ ਆਪੇ ਜੀਤੇ ਜਾਏਂਗੇ ਵੀਰ। ਵੀ ਦੇਖ ਲਿਓ ਥਾਨਾ ਕੱਲ ਥਾ ਜਿਹੜਾ ਅਕਾਲ ਤਖਤ ਸਾਹਿਬ ਕੇ ਉੱਪਰ ਹੋਇਆ ਜੋ ਕੁਛ, ਇਹ ਦੁਨੀਆ ਨੇ ਦੇਖਿਆ ਵੀਰ, ਕਿਆ ਕੁਛ ਹੋਇਆ, ਇਹ ਵੀ ਦੱਸਾਂਗਾ ਤੁਹਾਨੂੰ ਚੱਲ ਕਾ ਮੈਂ। ਅਰ ਹੰਸ ਰਾਜਾ ਹੰਸ ਯੋ ਤੌਬਾ ਕਰ ਗਿਆ ਵੀਰ ਸਿਆਸਤ ਤੇ, ਕਹਿ ਰਿਹਾ ਵੀਰ ਆਪਣੇ ਤੋਂ ਹੱਥ ਖੜੇਗਾ, ਬਹੁਤ ਔਖਾ ਸਿਆਸਤ ਵਾਲਾ ਕੰਮ ਕਾ। ਦੱਸ, ਸਾਰੀ ਦੁਨੀਆ ਕੇ ਵਿੱਚ ਮੈਂ ਇਤਨੀ ਬੇਇੱਜ਼ਤੀ ਕਰਾ ਕਾ, ਇਤਨੀ ਤੂੰ ਤੂੰ ਮੈਂ ਮੈਂ ਕਰਾ ਕਾ, ਇਤਨਾ ਕੁਛ ਕਹਾ ਕਾ, ਇਹ ਵੀ ਜੋ ਬੰਦਾ ਕਹਿ ਰਿਹਾ ਕਹਾ ਸਿਆਸਤ ਕੇ ਵਿੱਚ ਮੈਂ ਤਾਂ ਕੁਛ ਹੈ ਹੀ ਨਹੀਂ ਕਾ, ਸੰਗੀਤ ਵਾਲੇ ਨੂੰ ਤਾਂ ਕੋਈ ਜਗ੍ਹਾ ਹੀ ਨਹੀਂ ਹੈ। ਦੱਸ ਵੀ ਤੂੰ ਜਦ ਪਹਿਲਾਂ ਐਮਪੀ ਬਣਿਆ ਵਾ ਤਾਂ ਜਦ ਨਹੀਂ ਦਿਖਦਾ ਤੈਨੂੰ ਵੀਰ? ਫੇਰ ਕਹਿ ਰਿਹਾ ਮੌਜ ਫਕੀਰਾਂ ਕੀ, ਇਹ ਮੌਜ ਫਕੀਰਾਂ ਕੀ, ਇਹ ਛੱਡ ਗਿਆ ਕੰਮ, ਪਤਾ ਨਹੀਂ ਬੱਗਾ ਕਰੇਗਾ ਕਿ ਨਹੀਂ ਕਰੇ। ਕਰਮਜੀਤ ਅਨਮੋਲ ਗੈਲ ਕੋਈ ਫਿਲਮ ਫੁਲਮ ਕਰ ਰਿਹਾ ਹੈ। ਚਲੋ ਚੰਗੀ ਬਾਤ ਵੀਰ, ਟਾਈਮ ਗੈਲ ਕੋਈ ਜੋ ਫਾਇਦਾ ਹੋਇਆ ਕਰਮਜੀਤ ਅਨਮੋਲ ਕੇ ਗੈਲ ਉੱਥਾ ਫਰੀਦਕੋਟ ਖੜਨੇ ਕਾ, ਅਗਲੇ ਜੇ ਫਿਲਮ ਫੁਲਮਾਂ ਲੈ ਲੈਂਗੇ। और उधर दलजीत चीमा, ਜੇ ਇਸਕੀ ਬਾਤ ਕਰਾਂ ਫਿਰ ਦਲਜੀਤ ਚੀਮਾ ਯੋ ਬਾਈ ਇਲੈਕਸ਼ਨ ਕੀ ਹਾਰ ਲੇਕਾ ਯੋ ਬਾਗੀਆਂ ਨੂੰ ਖਰੀਆਂ ਖਰੀਆਂ ਸੁਣਾਈਆਂ। ਦਲਜੀਤ ਚੀਮਾ ਯੋ ਥਮ ਜਾਣਾ ਦਲਜੀਤ ਚੀਮੇ ਨੂੰ ਵੀਰ, ਯੋ ਬਸੀ ਵਾਲਾ ਦਲਜੀਤ ਚੀਮਾ ਅਕਾਲੀ ਦਲ ਕੇ ਵਿੱਚ ਮੈਂ ਇਸਨੇ ਇੱਕ ਵਾਰ ਨਹੀਂ ਬੋਲਿਆ ਅਕਾਲੀ ਦਲ ਬਾਦਲ, ਅਕਾਲੀ ਦਲ ਅਕਾਲੀ ਦਲ ਕਰਦਾ ਰਿਹਾ ਵੀਰ।
ਔਰ ਬਾਗੀ ਧੜਾ ਫੇਰ ਇਹ ਦੇਖ ਲਿਓ, ਚੀਮਾ ਸਾਹਿਬ 1242 ਵੋਟਾਂ ਲੈ ਗਿਆ ਵੀਰ ਬਾਗੀ ਧੜਾ ਜਿਹੜਾ ਥਾਰਾ। ਔਰ ਜਿਸ ਨੂੰ ਥਾਨੇ ਸਪੋਰਟ ਕਰੀ ਹਾਥੀ ਵਾਲੇ ਨੂੰ, ਹਾਥੀ ਵਾਲਾ ਵਿਚਾਰਾ 750 ਵੋਟ ਵੀ ਨਹੀਂ ਮਿਲੀ ਇਸ ਨੂੰ ਵਿਚਾਰੇ ਨੂੰ। ਦੱਸੋ, ਤੇ ਬਾਗੀ ਧੜਾ ਚੰਗਾ ਹੋਇਆ ਥਾਰੇ ਤੇ, ਹਾਥੀ ਵਾਲੇ ਨੂੰ ਲੈ ਬੈਠੇ ਥਮ ਤਾਂ ਹਾਥੀ ਵਾਲਾ ਵਿਚਾਰਾ ਡੁੱਬ ਗਿਆ। ਸੁਖਬੀਰ ਬਾਦਲ ਕਹਿੰਦਾ ਕਿ ਹਾਥੀ ਨੂੰ ਸਪੋਰਟ ਕਰੇਂਗੇ, ਹਾਥੀ ਗੈਲ ਖੜੇਗਾ, ਹਾਥੀ ਨੂੰ ਕਹਾ, ਹਾਥੀ ਕੀ ਬੱਲੇ ਬੱਲੇ ਕਰਾਂਗੇ। ਔਰ ਉਧਰ ਰਾਮ ਰਹੀਮ ਵਾਲੇ ਮਾਮਲੇ ਕੇ ਵਿੱਚ ਮਾ ਵੀਰ ਮਾਮਲਾ ਤੂਲ ਫੜ ਗਿਆ ਵੀਰ। ਰਾਮ ਰਹੀਮ ਨੂੰ ਜਿਹੜੀ ਮਾਫੀ ਦੇਤੀ ਇਹਨਾਂ ਨੇ ਅਕਾਲੀਆਂ ਰਲ ਕਾ, ਇਹ ਵੀਰ ਜਾਣ ਬੁੱਝ ਕਾ ਗਲਤੀ ਕਾ ਗਲਤੀ ਹੋਵਾ ਵੀਰ, ਇਹ ਤਾਂ ਜਾਣ ਕਾ ਗਲਤੀ ਕਰੀ ਵੀ। ਇਸਕੇ ਵਿੱਚ ਮੈਂ ਇਹ ਕਹਿ ਰਿਹਾ ਵੀ ਲਿਖਤੀ ਰੂਪ ਮਾ ਸੁਖਬੀਰ ਬਾਦਲ ਨੂੰ ਦੱਸਣਾ ਪਵੇਗਾ ਯੋ ਕਿਉਂ ਹੈ। 92 ਕਰੋੜ ਰੁਪਏ ਕੇ ਕਹਾ ਇਹਨਾਂ ਨੇ ਇਸ਼ਤਿਹਾਰ ਲਾਏ ਤੇ ਪੰਜਾਬ ਕੇ ਵਿੱਚ ਮਾਫੀ ਦੇਣੇ ਵਾਲੇ। ਦੱਸੋ, ਸਮਝ ਮਾ ਨਹੀਂ ਆਂਦੀ ਵੀਰ। ਬਾਕੀ ਹੋਣਾ ਤਾਂ ਕਿਆ, ਗੌਂਗਲੂਆਂ ਕੇ ਪ੍ਰਤੀ ਮਿੱਟੀ ਝਾੜਨੀ, ਹੋਰ ਕੁਛ ਨਹੀਂ ਹੁੰਦਾ ਵੀਰ। ਚਲੋ, ਰਾਮ ਰਹੀਮ ਨੂੰ ਮਾਫੀ ਦੇਗਾ ਇਹਨਾਂ ਨੇ ਕਿਹਾ ਵੀ ਚਲੋ ਸੌਖਾ ਹੋ ਗਿਆ ਕੰਮ। ਔਰ ਕੱਲ ਪਰਸੋਂ ਪ੍ਰਗਟ ਸਿੰਘ ਵੀ ਕਹਿ ਰਿਹਾ ਥਾ, ਕਹਾ ਜਾਂਦੀ ਹੈ ਜਿਨ੍ਹਾਂ ਨੇ ਮਾਫੀ ਦਈ ਨਾ ਅਕਾਲੀ ਦਲ ਦਾ। ਮੈਂ ਜਦ ਉੱਥਾ ਗਿਆ ਤਾਂ ਕਈ ਬੰਦਿਆਂ ਨੇ ਮੂੰਹ ਭਰੇ ਮੇਰੀ ਬੇਇੱਜ਼ਤੀ ਕਰਤੀ। ਕਹੀ ਇਹ ਇਸ ਤਰ੍ਹਾਂ ਕੇ ਬੰਦੇ ਨਾ ਬੁਲਾਇਆ ਕਰੋ ਪ੍ਰਧਾਨ ਜੀ ਥਮ, ਜਿਹੜੇ ਮੂੰਹ ਭਰੇ ਕਹਿ ਰਹੇ ਗੱਲ ਯੋ। ਇਹ ਦੇਖਿਓ, ਔਰ ਅਕਾਲ ਤਖਤ ਕੇ ਉੱਪਰ ਜਾ ਕਾ ਸਨਮੁਖ ਹੋ ਕਾ ਇਸ ਨੂੰ ਜਵਾਬ ਦੇਣਾ ਚਾਹੀਦਾ ਵੀ ਲਿਖਤੀ ਰੂਪ ਮਾ ਮੰਗਿਆ। ਦੇਖੋ ਇਬ ਅੱਗਾ ਕਿਆ ਬਣੇਗਾ, ਕਿਆ ਨਹੀਂ। ਔਰ ਬਾਬਾ ਦੇਖ ਲਿਓ, ਲੈ ਰਿਹਾ ਨਜ਼ਾਰੇ, ਇੱਧਰ ਅਕਾਲੀ ਦਲ ਕਾ ਪੈ ਗਿਆ ਖਲਾਰਾ। ਚਲੋ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੀ ਵੀ ਉਹ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਉਸੀ ਟਾਈਮ ਥਾਰੇ ਗੈਲ ਫੇਰ ਕਰਾਂਗਾ ਸਿੱਧੀ ਗੱਲ। ਸਾਰਿਆਂ ਨੂੰ Ladda Puadhi ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।